ਵੇਖ, ਕਾਕਾ ਬਲਵਿੰਦਰ ਸਿੰਘ, ਸਤਨਾਮ ਸਿੰਘ ਤੇ ਦਇਆ ਸਿੰਘ। ਉਮਰ ਕੀ ਆ? ਮਹਿਜ 8 ਸਾਲ, 10 ਸਾਲ ਹੋਊਗੀ, 15 ਤੋਂ ਵੱਧ ਉਮਰ ਨਹੀਂ ਹੋਣੀ। ਇਹ ਪਤਿਤ ਆ ਭਾਈ ਹੇਮ ਸਿੰਘ। ਹੁਣ ਚਲੋ ਕਈ ਵਾਰੀ ਸਾਡੇ ਕੁਝ ਬੰਦੇ ਇੱਦਾਂ ਦੀ ਗੱਲ ਕਰ ਦਿੰਦੇ ਵੀ ਕਿ ਪਤਿਤ ਇਹ ਉਹ, ਜਿਹਦੇ ਕੋਲ ਮਹਾਰਾਜ ਨੇ ਸੇਵਾ ਲੈਣੀ ਆ। ਪਰ ਇਹਨਾਂ ਨੇ ਕੀਤੀ ਕਾਹਦੇ ਵਾਸਤੇ? ਗੁਰੂ ਗ੍ਰੰਥ ਸਾਹਿਬ ਜੀ ਦੀ ਅਜ਼ਮਤ ਵਾਸਤੇ, ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਨੂੰ ਬਹਾਲ ਰੱਖਣ। ਤੇ ਅੱਜ ਅਜੋਕੇ ਸਮੇਂ 'ਚ 2025 'ਚ ਖੜ੍ਹੇ ਆ, ਗੁਰੂ ਦੀ ਬੇਅਦਬੀ ਹੁੰਦੀ ਆ ਤੇ ਸਾਡੇ ਬੰਦਿਆਂ ਨੇ ਗੁਰੂ ਦੀ ਬੇਅਦਬੀ ਦੇ ਉੱਤੇ ਰਿਐਕਟ ਤੇ ਕੀ ਕਰਨਾ, ਕੁਛ ਕਰਨਾ ਤੇ ਕੀ ਆ, ਜਿਹੜੇ ਇਸ ਵੇਲੇ ਅਹੁਦਿਆਂ ਤੇ ਬਿਰਾਜਮਾਨ ਨੇ ਨਾ, ਉਹ ਰਿਪੋਰਟਾਂ ਹੀ ਝੂਠੀਆਂ ਬਣਾ ਦਿੰਦੇ ਆ ਵੀ ਗੁਰੂ ਦੀ ਬੇਅਦਬੀ ਨਹੀਂ ਹੋਈ, ਚੂਹਾ ਕੁਤਰ ਗਿਆ। ਸ਼੍ਰੋਮਣੀ ਕਮੇਟੀ ਨੇ bhindrawale ਵਾਲੀ ਕਰਤੂਤ ਕੀਤੀ, ਤੁਹਾਨੂੰ ਪਤਾ ਹੀ ਆ, ਉਹ ਸੰਗਤ ਸਾਹਮਣੇ ਨਸ਼ਰ ਆਪਾਂ ਕੀਤੀ ਆ। ਪਰ ਇਹਨਾਂ ਸ਼ਹੀਦਾਂ ਨੂੰ ਵੇਖੋ ਤੁਸੀਂ ਵੀ ਇਹਨਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਨੇ। ਸਾਡੇ ਕੋਲ 9 ਲੱਖ ਸਿਰ ਆ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਅਜ਼ਮਤ ਦੀ ਰਾਖੀ ਲਈ, ਸਤਿਕਾਰ ਦੀ ਬਹਾਲੀ ਲਈ, ਸਤਿਕਾਰ ਨੂੰ ਕਾਇਮ ਰੱਖਣ ਦੇ ਲਈ ਸਿਰ ਦਿੱਤੇ ਨੇ। ਬੇਸ਼ੱਕ ਉਹ ਗੁਰੂ ਅਰਜਨ ਪਾਤਸ਼ਾਹ ਜੀ ਤੋਂ ਲੈ ਕੇ ਤੇ ਹੁਣ ਤੱਕ ਦਾ ਸਾਡਾ ਪੰਥ ਦਾ ਭਾਵੇਂ ਆਖਰੀ ਜਿਹੜਾ ਸ਼ਹੀਦ ਹੋਇਆ, ਉਦੋਂ ਤੱਕ ਦੀ ਗੱਲ ਕਰ ਲਈਏ, ਪਰ ਅਸੀਂ ਇੰਨੇ ਕਿਰਤਘਣ ਹੋ ਗਏ ਹਾਂ ਵੀ ਸਾਡੇ ਗੁਰੂ ਦੇ ਅੰਗ ਸੜਕਾਂ ਤੇ ਖਿੱਲਰਦੇ ਨੇ, ਪੋਥੀਆਂ ਕੋਈ ਕੂੜੇ ਤੇ ਸੁੱਟ ਜਾਂਦਾ ਤੇ ਅਸੀਂ ਸੁੱਤੇ ਨਹੀਂ ਜਾਗਦੇ। ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਜਿਹੜਾ ਵਾ ਜੀ ਹਜ਼ੂਰੀ ਕਰਨ ਵਾਲੇ ਬੰਦੇ ਤੁਰ ਪੈਂਦੇ ਹਾਂ। ਭਾਵੇਂ ਉਹ ਅਫਸਰਾਂ ਦੀ ਹੋਵੇ, ਭਾਵੇਂ ਉਹ ਸਾਡੇ ਪੰਥਕਾਂ ਦੀ ਹੋਵੇ, ਕਿਸੇ ਦੀ ਹੋਵੇ, ਅਸੀਂ ਜੀ ਹਜ਼ੂਰੀ ਵਾਲੇ ਬੰਨੇ ਤੁਰ ਪੈਂਦੇ ਹਾਂ। ਇਹ ਸਾਡੇ ਵਾਸਤੇ ਬਹੁਤ ਵੱਡੀ ਗੱਲ ਆ ਸਾਰਿਆਂ ਦੀ, ਮੈਂ ਵੀ ਵਿੱਚ ਹੀ ਆ, ਸਾਰੇ ਹੀ ਆਪਾਂ ਜਿੰਨੇ ਆ ਜਿਹੜੇ ਨਹੀਂ ਸਟੈਂਡ ਲੈਂਦੇ, ਜਿਹੜੇ ਨਹੀਂ ਬੋਲਦੇ, ਘੱਟੋ ਘੱਟ ਹੋਕਾ ਤਾਂ ਦਈਏ ਯਾਰ, ਆਵਾਜ਼ ਤਾਂ ਚੱਕੀਏ, ਹੋਰ ਨਹੀਂ ਕੁਝ ਕਰਨ ਜੋਗੇ ਤੇ। ਪਰ ਜੇ ਗੁਰੂ ਦੀ ਬੇਅਦਬੀ ਦੇ ਉੱਤੇ ਬੋਲਣਾ ਹੀ ਨਹੀਂ ਤੇ ਫਿਰ ਮੈਨੂੰ ਲੱਗਦਾ ਆਪਣੇ ਨੂੰ ਸਿੱਖ ਕਹਿਣ ਦਾ ਕੋਈ ਫਾਇਦਾ ਨਹੀਂ ਹੈਗਾ ਆਪਾਂ ਨੂੰ। ਇਹਨਾਂ ਦਾ ਬਰੋਬਰ ਆਪਾਂ ਕਿੱਥੇ ਜਾ ਸਕਦੇ? ਇਹਨਾਂ ਦਾ ਆਪਾਂ ਦੇਣ ਨਹੀਂ ਦੇ ਸਕਦੇ, ਚਰਨਾਂ ਦੀ ਧੂੜ ਵਰਗੇ ਨਹੀਂ ਹੈਗੇ ਇਹਨਾਂ ਦੇ ਵਰਗੇ, ਜਿਨ੍ਹਾਂ ਨੇ ਸਿਰ ਦਿੱਤੇ ਨੇ ਆਪਣੇ।